ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪ ਜੀ ਜਾਣਦੇ ਹੋ, ਨਾਮ ਕੇਵਲ ਸਿੰਘ, ਪਿੰਡ ਵਜੀਦਕੇ ਖੁਰਦ, ਗੁਰਨੂਰ ਐਕੂਪਰੇਸਰ (ਅੰਬੀ)। ਅੱਜ ਤਰੀਕ ਹੈਗੀ ਆ 11 January 2025। ਸਾਡੇ ਕੋਲ ਬੇਟੀ ਜੀ, ਇਹ ਬਿਟੀਆ ਆਏ ਨੇ, ਇਹਨਾਂ ਨੂੰ ਪ੍ਰੋਬਲਮਾਂ ਸੀਗੀਆਂ ਅਤੇ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਕੀ ਕੀ ਇਹਨਾਂ ਨੂੰ ਪ੍ਰੋਬਲਮਾਂ ਸੀ ਔਰ ਕਿੰਨੇ ਦਿਨਾਂ 'ਚ ਠੀਕ ਹੋਏ ਨੇ, ਕੀ ਨਾਮ ਇਹਨਾਂ ਦਾ ਅਤੇ ਕਿਹੜੇ ਪਿੰਡ ਤੋਂ ਆਏ ਨੇਗੇ। ਆਪਾਂ ਇਹ ਆਪ ਇਹਨਾਂ ਤੋਂ ਹੀ ਪੁੱਛਦੇ ਹਾਂ। ਹਲੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਤੇ ਮੇਰਾ ਨਾਮ ਰਣਵੀਰ ਕੌਰ ਹੈ ਅਤੇ ਮੈਂ ਬੀਲਾ ਖੁਰਦ ਤੋਂ ਆਈ ਹਾਂ। ਮੈਂ ਬਹੁਤ ਥਾਵਾਂ 'ਤੇ ਅੱਜ ਤੋਂ 3-4 ਸਾਲ ਪਹਿਲਾਂ ਤਿੰਨ ਚਾਰ ਡਾਕਟਰਾਂ ਨੂੰ ਦਿਖਾਇਆ, ਕੋਈ ਸਰਵਾਈਕਲ ਕਹਿ ਦਿਆ ਕਰੇ, ਕੋਈ ਕੁਛ ਕਹਿ ਦਿਆ ਕਰੇ, ਬਟ ਮੈਨੂੰ ਹੈਗਾ ਸਰਵਾਈਕਲ ਹੀ ਸੀਗਾ। ਅਤੇ ਲੱਤ 'ਚ ਦਰਦ, ਬਾਂਹ 'ਚ ਦਰਦ, ਖੱਬੇ ਪਾਸੇ 'ਚ ਮੇਰੇ 'ਚ ਟੋਟਲੀ ਸਾਰੇ 'ਚ ਹੀ ਦਰਦ ਹੁੰਦਾ ਸੀਗਾ ਅਤੇ ਗਰਦਨ ਹੈ ਜਿਹੜੀ ਇੱਦਾਂ ਵੀ ਬਿਲਕੁਲ ਮੁੜਦੀ ਨਹੀਂ ਸੀ ਹੈਗੀ, ਦਰਦ ਬਹੁਤ ਹੁੰਦਾ ਸੀ। ਅਤੇ ਮੈਨੂੰ ਮੇਰੇ ਹਸਬੈਂਡ ਦੇ ਦੋਸਤ ਨੇ ਸਾਨੂੰ ਦੱਸਿਆ ਅੰਕਲ ਬਾਰੇ ਅਤੇ ਉਹ ਠੀਕ ਹੋਏ ਸੀਗੇ ਇੱਥੋਂ। ਅਤੇ ਅਸੀਂ ਆਏ, 8-10 ਦਿਨਾਂ 'ਚ ਹੀ ਮੈਨੂੰ, ਤੀਜੇ ਚੌਥੇ ਦਿਨ ਹੀ ਮੈਨੂੰ ਫਰਕ ਪੈਣ ਲੱਗ ਗਿਆ ਸੀਗਾ। 10 ਦਿਨਾਂ ਦੇ ਵਿੱਚ ਮੈਂ ਟੋਟਲੀ ਹੁਣ ਠੀਕ ਹਾਂ, ਸਾਰਾ ਕੰਮ ਕਰਦੀ ਹਾਂ ਮੈਂ ਘਰ ਦਾ। ਅਤੇ ਬਾਕੀ ਅੰਕਲ ਦਾ ਧੰਨਵਾਦ, ਮੈਨੂੰ ਠੀਕ ਕੀਤਾ। ਅਤੇ ਹੋਰ ਵੀ ਮੈਂ ਇਹੀ ਕਹਿੰਦੀ ਹਾਂ ਵੀ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈ, ਬਿਨਾਂ ਦਵਾਈਆਂ ਤੋਂ, ਬਿਨਾਂ ਕੋਈ ਚੇਪੀ ਪੱਟੇ ਤੋਂ ਹੈ ਨਾ ਇੱਥੇ ਠੀਕ ਹੁੰਦੇ ਹੋ, ਤਾਂ ਸਾਰੇ ਆਇਓ, ਜ਼ਰੂਰ ਆਓ ਇੱਥੇ ਹੈ ਨਾ, ਪਤਾ ਲੱਗਦਾ ਆ ਕੇ। ਅਤੇ ਬਾਕੀ ਧੰਨਵਾਦ ਅੰਕਲ ਦਾ ਹੈ ਨਾ, ਮੈਨੂੰ ਠੀਕ ਕੀਤਾ। ਚਲੋ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਕੁੜੀਆਂ ਨੇ ਦੱਸਿਆ, ਨਾਮ ਰਣਵੀਰ ਕੌਰ, ਬੀਲਾ ਖੁਰਦ ਤੋਂ। ਇਹਨਾਂ ਨੂੰ ਕਾਫੀ ਪ੍ਰੋਬਲਮ ਸੀ ਜੀ ਸਰਵਾਈਕਲ ਦੀ ਬਹੁਤ ਜ਼ਿਆਦਾ। ਜਦੋਂ ਰਾਤ ਪੈਂਦੀ ਸੀ ਤਾਂ ਇਹਨਾਂ ਨੂੰ ਐਂ ਹੁੰਦਾ ਸੀ ਵੀ ਮੈਨੂੰ ਅਟੈਕ ਹੋਊਗਾ ਜਾਂ ਕੋਈ ਪ੍ਰੋਬਲਮ ਹੋਊ, ਘਬਰਾਹਟ ਹੁੰਦੀ ਸੀ ਬਹੁਤ ਜ਼ਿਆਦਾ। ਔਰ ਇਹਨਾਂ ਦੀ ਖੱਬੀ ਸਾਈਡ ਸਾਰੀ ਬਲੋਕ ਸੀ, ਪੈਰ ਤੱਕ, ਪੂਰੀ ਬਾਂਹ ਤੋਂ ਲੈ ਕੇ ਹਾਫ ਸਾਈਡ ਪੂਰੀ ਬਲੋਕ ਸੀ ਇਹਨਾਂ ਦੀ। ਅਤੇ ਅਸੀਂ ਇਹਨਾਂ ਨੂੰ 11 ਦਿਨ ਐਕੂਪ੍ਰੈਸ਼ਰ ਕੀਤਾ ਜੀ। 11 ਦਿਨਾਂ ਦੇ ਵਿੱਚ ਇਹ ਬਿਲਕੁਲ ਠੀਕ ਹੋਏ ਨੇ ਜੀ। ਇਹ ਅੱਜ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਆਪਾਂ ਸੁਣਿਆ ਇਹਨਾਂ ਕੋਲੋਂ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਅੱਜ ਬਿਲਕੁਲ ਠੀਕ ਨੇ। ਘਰ ਦਾ ਇਹ ਸਾਰਾ ਕੰਮ ਕਰਦੇ ਨੇ, ਇਹਨਾਂ ਦੀਆਂ 20-25 ਗਾਈਆਂ ਰੱਖੀਆਂ ਹੋਈਆਂ ਨੇ, ਸਾਰਾ ਗੋਹਾ ਸਿਰ 'ਤੇ ਚੱਕਦੇ ਨੇ, ਆਪ ਸਿੱਟਦੇ ਨੇ ਜੀ, ਸਾਰਾ ਕੰਮ ਆਪ ਘਰ ਦਾ ਕਰਦੇ ਨੇ, ਕੋਈ ਝਾੜੂ ਪੋਚੇ ਵਾਲੀ ਨਹੀਂ ਲਾਈ, ਸਾਰਾ ਕੰਮ ਇਹਨਾਂ ਦਾ ਆਪ ਦਾ ਘਰ ਦਾ ਜੀ, ਖੇਤੀਬਾੜੀ ਦਾ ਕੰਮ ਸਾਰਾ ਆਪ ਕਰਦੇ ਨੇ। ਇਹਨਾਂ ਨੂੰ ਕੋਈ ਵੀ ਇਸ ਟਾਈਮ ਪ੍ਰੋਬਲਮ ਨਹੀਂ ਹੈਗੀ। ਅਤੇ ਮੈਂ ਸਭ ਨੂੰ ਇਹੀ ਬੇਨਤੀ ਕਰਦਾ, ਕਿਸੇ ਨੂੰ ਸਰਵਾਈਕਲ ਦੀ ਪ੍ਰੋਬਲਮ ਆ, ਜਿੰਨੀ ਮਰਜ਼ੀ ਪੁਰਾਣੀ ਆ, ਬਾਂਹ 'ਚ ਦਰਦ ਹੁੰਦਾ, ਗਰਦਨ 'ਚ ਦਰਦ ਹੁੰਦਾ, ਚੱਕਰ ਆਉਂਦੇ ਨੇ, ਜੀਅ ਕੱਚਾ, ਘਬਰਾਹਟ, ਉਲਟੀ, ਬੱਤ, ਇੱਦਾਂ ਦਾ ਕੋਈ ਵੀ ਪ੍ਰੋਬਲਮ ਹੁੰਦੀ ਹੈ, ਸਰਵਾਈਕਲ ਦੀ ਪ੍ਰੋਬਲਮ ਨਹੀਂ ਗੀਆਂ। ਅਤੇ ਕਿਸੇ ਦੇ ਗਲ ਨੂੰ ਪਟਾ ਲੱਗਿਆ ਹੋਇਆ, ਉਹ ਵੀ ਉਤਰ ਜਾਂਦਾ। ਔਰ ਕਿਸੇ ਦੀ ਲੱਤ 'ਚ ਪ੍ਰੋਬਲਮ ਆ, ਲੱਤ 'ਚ ਦਰਦ ਹੁੰਦਾ, ਪੁੜੇ 'ਚ ਦਰਦ ਹੁੰਦਾ, ਡਿਸਕ 'ਚ ਦਰਦ ਹੁੰਦਾ, ਮਣਕਿਆਂ 'ਚ ਪ੍ਰੋਬਲਮ ਆ, ਡਾਕਟਰ ਆਪਰੇਸ਼ਨ ਨੂੰ ਕਹਿ ਦਿੰਦੇ ਨੇ, ਗੋਡੇ ਦੇ ਆਪਰੇਸ਼ਨ ਨੂੰ ਕਹਿ ਦਿੰਦੇ ਨੇ ਗੋਡਾ ਦੁਖਦਾ ਗਾ, ਗੋਡਾ ਵਿੰਗਾ ਨਾ ਹੋਇਆ ਹੋਵੇ, ਗੋਡਾ ਸਿੱਧਾ, ਲੱਤ ਸਿੱਧੀ ਹੋਵੇ, ਤਾਂ ਕੋਈ ਆਪਰੇਸ਼ਨ ਦੀ ਲੋੜ ਨਹੀਂ ਹੈਗੀ, ਕਿਸੇ ਦਵਾਈ ਦੀ ਜ਼ਰੂਰਤ ਨਹੀਂ ਹੈਗੀ। ਤਾਂ ਤੁਸੀਂ ਜ਼ਰੂਰ ਇੱਕ ਵਾਰੀ ਆ ਕੇ ਸੇਵਾ ਦਾ ਮੌਕਾ ਦਿਓ। ਪਿੰਡ ਵਜੀਦਕੇ ਖੁਰਦ, ਨਾਮ ਕੇਵਲ ਸਿੰਘ, ਫੋਨ ਨੰਬਰ ਹੈਗਾ 98783 62988, 88470 83012। ਅਤੇ ਆਪ ਜੀ ਨੂੰ ਇਹੀ ਬੇਨਤੀ ਆ, ਇਹੀ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਸਭ ਨੂੰ ਸੁੱਖ ਸ਼ਾਂਤੀ ਬਖਸ਼ੋ, ਇਹ ਗੁੱਡੀਆਂ ਨੂੰ ਵੀ ਸੁੱਖ ਸ਼ਾਂਤੀ, ਇਹਦੇ ਪਰਿਵਾਰ ਨੂੰ ਵੀ ਸੁੱਖ ਸ਼ਾਂਤੀ, ਔਰ ਅੱਗੇ ਤੋਂ ਵੀ ਇਹ ਘਰ ਦੇ ਵਿੱਚ ਖੁਸ਼ ਰਹਿਣ ਅਤੇ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਅਤੇ ਇਹੀ ਅਰਦਾਸ ਕਰਦੇ ਹਾਂ, ਜੋ ਜਨ ਆਵੇ ਸੋ ਰਾਜੀ ਹੋ ਕੇ ਜਾਵੇ, ਇਹੀ ਅਰਦਾਸ ਆ, ਇਹੀ ਬੇਨਤੀ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।